ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦਸੰਬਰ ਦਾ ਮਹੀਨਾ ਬੜਾ ਬਿਜ਼ੀ ਹੁੰਦਾ ਜੀ, ਖਾਸ ਕਰਕੇ ਕ੍ਰਿਸਚਨ ਕੰਟਰੀਆਂ 'ਚ। ਜਿਹੜੇ ਕ੍ਰਿਸਚਨ ਲੋਕ ਏ, ਇਹ ਬੜੀ ਸ਼ੋਪਿੰਗ ਕਰਦੇ ਵੇ, ਕਿਉਂਕਿ Christmas ਕਰਕੇ ਇਹਨਾਂ ਨੇ ਗਿਫਟ ਦੇਣੇ ਹੁੰਦੇ ਵੇ, ਘਰ ਸਜਾਣੇ ਹੁੰਦੇ ਵੇ, ਫਰਨੀਚਰ ਨਵਾਂ ਲੈਣਾ ਹੁੰਦਾ ਹੈ, ਯਾਨੀ ਕਿ ਹਰ ਤਰ੍ਹਾਂ ਦੀ ਸਜਾਵਟ ਘਰਾਂ 'ਚ ਕੀਤੀ ਜਾਂਦੀ ਹੈ। ਬਾਜ਼ਾਰਾਂ 'ਚ ਲਾਈਟ ਵਗੈਰਾ ਲੱਗੀ ਹੁੰਦੀ ਹੈ। ਘਰ ਵਿੱਚ ਵੀ ਬੜੇ ਪਿਆਰ ਦੇ ਨਾਲ ਇਹ 25 ਦਸੰਬਰ ਦੇ ਦਿਨ ਪਾਰਟੀ ਪੂਰਟੀ ਕਰਦੇ ਪਏ। ਇਸ ਕਰਕੇ ਜਿਹੜੇ ਸ਼ੋਪਕੀਪਰ ਏ, ਦੁਕਾਨਦਾਰ ਏ, ਸਟਾਲ ਲੱਗਦੇ ਵੇ, ਉਹ ਵੀ ਆਪਣੀ ਕਮਾਈ ਦੇ ਚੱਕਰ 'ਚ ਪਏ ਹੁੰਦੇ ਵੇ। ਇਹ ਦੇਖ ਲਓ ਤੁਸੀਂ, ਇਹ ਸਟਾਲ ਲੱਗੇ ਜੇ। ਇਹ ਕੁੜੀਆਂ ਦਾ ਸਮਾਨ, ਯਾਨੀ ਕਿ ਔਰਤਾਂ ਦਾ ਸਮਾਨ, ਔਰਤਾਂ ਹੀ ਸੇਲ ਕਰ ਰਹੀਆਂ ਜੇ। ਆਰਟੀਫਿਸ਼ੀਅਲ ਜਿਊਲਰੀ, ਗਾਨੀਆਂ, ਹਾਰ, ਯਾਨੀ ਕਿ ਜੋ ਇਹਨਾਂ ਦਾ ਫੈਸ਼ਨ ਹੈ ਨਾ, ਇਹ ਗੋਰਿਆਂ ਨੂੰ ਪਤਾ ਹੁੰਦਾ ਹੈ ਕਿਹੜੀ ਚੀਜ਼ ਕਿੱਥੇ ਯੂਜ਼ ਕਰਨੀ ਹੈ ਤੇ ਕਿਵੇਂ ਸੇਲ ਕਰਨੀ ਹੈ। ਤੇ ਬੜਾ ਰਸ਼ ਹੁੰਦਾ ਜੀ, ਖਾਸ ਕਰਕੇ ਇੰਗਲੈਂਡ ਦੇ ਹਰ ਸ਼ਹਿਰ ਵਿੱਚ ਇਹੋ ਜਿਹੇ ਸਟਾਲ ਲੱਗ ਜਾਂਦੇ ਵੇ, ਜਿਨ੍ਹਾਂ ਦਿਨਾਂ 'ਚ Christmas ਨਜ਼ਦੀਕ ਆਉਂਦੀ ਹੈ ਤੇ ਬਾਜ਼ਾਰਾਂ 'ਚ ਐਨ ਰੌਣਕਾਂ ਹੁੰਦੀਆਂ, ਲਾਈਟਾਂ ਵਗੈਰਾ ਲੱਗੀਆਂ ਹੁੰਦੀਆਂ। ਤੁਸੀਂ ਕਿਸੇ ਵੀ ਬਾਜ਼ਾਰ ਵਿੱਚ ਚਲੇ ਜਾਓ, ਬਹੁਤ ਰਸ਼ ਹੋਏਗਾ, ਖਾਸ ਕਰਕੇ ਫਰਾਈਡੇ ਤੇ ਸੈਚਰਡੇ ਵਾਲੇ ਦਿਨ। ਫਰਾਈਡੇ ਲੋਕਾਂ ਨੂੰ ਸੈਲਰੀ ਮਿਲਦੀ ਹੈ ਤੇ ਫਿਰ ਤੁਹਾਨੂੰ ਪਤਾ ਹੀ, ਜਿਹੜੇ ਗੋਰੇ ਵੇ, ਜਿੰਨੇ ਕੁ ਪੈਸੇ ਕਮਾਉਂਦੇ, ਉਹ ਖਾ ਲੈਂਦੇ ਵੇ। ਤੇ ਜਦੋਂ Christmas ਹੁੰਦੀ ਹੈ ਇਹ ਮਹੀਨਾ, ਤੇ ਫਿਰ ਇਹਨਾਂ ਦੀਆਂ ਪੂਰੀਆਂ ਨਜ਼ਾਰੇ ਲੈਣ ਦੇ ਦਿਨ ਹੁੰਦੇ ਵੇ, ਮਨ ਦੀਆਂ ਖਾਹਿਸ਼ਾਂ ਪੂਰੀਆਂ ਕਰਦੇ ਵੇ, ਖੁਸ਼ੀ ਬੜੀ ਹੁੰਦੀ ਹੈ। ਜਦੋਂ ਫਿਰ 25 ਦਸੰਬਰ ਬੀਤ ਜਾਂਦਾ, ਫਿਰ ਨਵੇਂ ਸਾਲ ਦੀਆਂ ਤਿਆਰੀਆਂ ਹੋ ਜਾਂਦੀਆਂ ਵੀ 31 ਦਸੰਬਰ ਦੇ ਦਿਨ ਪਾਰਟੀ ਕਰਨੀ ਹੈ। 31 ਦਸੰਬਰ ਦਿਨ ਵੀ ਦਾਰੂ ਬੜੀ ਵਿਕਦੀ ਹੈ, ਪਾਰਟੀ ਬੜੀ ਹੁੰਦੀ ਹੈ, ਰਸ਼ ਬੜਾ ਹੁੰਦਾ ਜੀ, ਬੜਾ ਇੰਜੋਏ ਕਰਦੇ ਵੇ। ਜਦੋਂ 1 ਜਨਵਰੀ ਚੜ੍ਹ ਜਾਂਦੀ ਹੈ, ਫਿਰ ਜਿੰਨੇ ਕੁ ਪੈਸੇ ਨਾਲ ਕਮਾਈ ਹੁੰਦੀ ਹੈ, ਖਰਚ ਕਰ ਲਏ ਹੁੰਦੇ ਵੇ। ਇੱਕ ਮਹੀਨਾ ਫਿਰ ਬੜਾ ਮੰਦਾ ਸ਼ੰਦਾ ਚੱਲਦਾ ਹੈ। ਜਿਵੇਂ ਸਾਡੇ ਉੱਥੇ ਕਹਿੰਦੇ ਨਾ ਪੰਜਾਬੀ ਵੀ ਬਾਅਦ 'ਚ ਯਾਰ ਦੇਖਾਂਗੇ ਜੀ, ਹੱਥ ਬੜਾ ਟਾਈਟ ਜਾ ਰਿਹਾ। ਹੱਥ ਤੇ ਟਾਈਟ ਹੋਣਾ ਹੀ ਹੈ, ਜੋ ਕਮਾਉਣਾ ਹੈ ਖਾ ਜਾਣਾ ਤੇ ਸੇਵ ਕਰਨੇ ਨਹੀਂ ਪੈਸੇ, ਤੇ ਫਿਰ ਅਖੀਰਲੇ ਦਿਨਾਂ 'ਚ ਹੱਥ ਟਾਈਟ ਹੋ ਜਾਂਦਾ ਹੈ। ਇੰਗਲੈਂਡ 'ਚ ਇੱਕ ਫਾਇਦਾ ਹੈਗਾ, ਹਫ਼ਤੇ ਬਾਅਦ ਸੈਲਰੀ ਮਿਲ ਜਾਂਦੀ ਹੈ। ਇਸ ਕਰਕੇ ਜੇ ਹਫ਼ਤਾ ਤੰਗ ਵੀ ਹੱਥ ਰਿਹਾ ਤਾਂ ਅਗਲੇ ਹਫ਼ਤੇ ਫਿਰ ਇਹਨੂੰ ਪੈਸੇ ਆਏ ਨੇ, ਪਾਉਂਡ ਆਏ ਨੇ ਅਕਾਊਂਟ 'ਚ। ਤੇ ਜਿੰਨੇ ਮੁਲਕਾਂ 'ਚ ਮਹੀਨੇ ਬਾਅਦ ਸੈਲਰੀ ਮਿਲਦੀ, ਉਹ ਬੜੀ ਮੁਸ਼ਕਲ ਹੁੰਦੀ ਮਹੀਨਾ ਬਿਤਾਉਣਾ। ਖੈਰ, ਇਹਨਾਂ ਦੇ ਲਿੰਕ ਬਣੇ ਹੁੰਦੇ ਵੇ, ਕਿਤੇ ਲੋੜ ਪੈ ਤੇ ਬੈਂਕੋਂ ਲੋਨ ਵੀ ਲੈ ਲੈਂਦੇ ਵੇ, ਆਸਤਾ ਆਸਤਾ ਕਿਸ਼ਤਾਂ ਦਿੰਦੇ ਰਹਿੰਦੇ ਵੇ। ਇੱਥੇ ਹਰ ਚੀਜ਼ ਕਿਸ਼ਤਾਂ 'ਚ ਮਿਲ ਜਾਂਦੀ ਹੈ। ਤੁਸੀਂ ਕੋਈ ਫੋਨ ਲੈਣਾ ਹੈ, ਯਾਨੀ ਕਿ ਕੋਈ ਵੀ ਚੀਜ਼ ਲੈਣੀ, ਬੜੀ ਛੋਟੀ ਜਿਹੀ ਕਿਸ਼ਤ ਦੇ ਜਾਓ ਤੁਸੀਂ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ, ਤੇ ਤੁਸੀਂ ਚੀਜ਼ ਬਾਏ ਕਰ ਸਕਦੇ ਹੋ। ਫਿਰ ਇੱਕ ਵਾਧਾ ਇੱਥੇ ਹੋਰ ਹੈਗਾ ਹੈ, ਅਗਰ ਤੁਸੀਂ ਕੋਈ ਚੀਜ਼ ਬਾਏ ਕਰ ਲਈ ਨਾ ਤੇ ਯੂਜ਼ ਨਹੀਂ ਕੀਤੀ, ਤੁਸੀਂ ਵਰਤੀ ਨਹੀਂ, ਤੇ 28 ਦਿਨਾਂ ਦੇ ਵਿੱਚ ਵਿੱਚ ਤੁਸੀਂ ਵਾਪਸ ਕਰ ਸਕਦੇ ਹੋ, ਤੁਹਾਨੂੰ ਪੂਰੇ ਪੈਸੇ ਵਾਪਸ ਮਿਲ ਜਾਂਦੇ ਵੇ। ਇੰਡੀਆ ਦਾ ਚੱਕਰ ਨਹੀਂ ਹੈਗਾ ਵੀ ਦੁਕਾਨ 'ਤੇ ਕੋਈ ਸਮਾਨ ਲੈ ਕੇ ਮੁੜ ਕੇ ਵਾਪਸ ਨਹੀਂ ਹੋਣਾ। ਇੱਥੇ ਲੋਕ ਕਾਨੂੰਨ ਦਾ ਪਾਲਣ ਕਰਦੇ ਵੇ ਤੇ ਸਮਾਨ ਵਾਪਸ ਹੋ ਜਾਂਦਾ ਅਗਰ ਤੁਸੀਂ ਨਹੀਂ ਯੂਜ਼ ਕਰਦੇ ਜਾਂ ਤੁਹਾਨੂੰ ਜ਼ਰੂਰਤ ਨਹੀਂ।
ਜਾਂ ਤੁਹਾਡਾ ਘਰ ਆ ਕੇ ਮੂਡ ਬਦਲ ਗਿਆ, ਨਹੀਂ ਪਸੰਦ ਆਈ ਚੀਜ਼, ਉੱਥੋਂ ਤੁਸੀਂ ਲੈ ਆਇਓ। ਇਹੋ ਇੱਥੇ ਫਾਇਦਾ ਹੈਗਾ ਵੀ ਜਦੋਂ ਬਾਜ਼ਾਰ ਜਾਈਦਾ, ਚੀਜ਼ ਲੈ ਆਈ ਦੀ ਹੈ। ਅਗਰ ਨਹੀਂ ਪਸੰਦ ਆਈ, ਘਰ ਸੋਚ ਸਮਝ ਕੇ ਦੂਸਰੇ ਤੀਸਰੇ ਦਿਨ ਜਾ ਕੇ ਹਫ਼ਤੇ ਬਾਅਦ ਤੁਸੀਂ ਵਾਪਸੀ ਕਰ ਸਕਦੇ ਹੋ, ਆਖਰੀ ਦਿਨ ਵਾਪਸੀ ਕਰ ਸਕਦੇ ਹੋ। ਤੇ ਬਾਕੀ ਇਹ ਨਾ ਸੋਚੋ ਵੀ ਇੰਡੀਅਨ ਕੁੜੀਆਂ ਹੀ ਝੁਮਕੇ ਪਾਉਂਦੀਆਂ, ਇਹ ਗੋਰੀਆਂ 'ਚ ਬੜਾ ਰਿਵਾਜ ਹੈਗਾ ਜੇ। ਇਹ ਸਾਰਾ ਸਮਾਨ ਜੁਐਲਰੀ ਦਾ ਹੈਗਾ ਜੇ। ਇਹ ਕੌਫੀ ਸ਼ੋਪ ਹੈਗੀ ਹੈ, ਇੱਥੇ ਖਾਣ ਪੀਣ ਲੋਕੀ ਬੈਠੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ।